ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ ਤੇ ਇਸ ਚੋਣ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਟ੍ਰੈਂਡ ਵੱਖਰੇ ਨੇ। ਟ੍ਰੈਂਡ ਇਸ ਕਰਕੇ ਵੱਖਰੇ ਮੈਂ ਕਹਿ ਰਿਹਾ ਕਿ ਜਿਹੜੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਨੂੰ ਪੰਜਾਬ ਦੇ ਲੋਕ ਸਵਾਲ ਕਰ ਰਹੇ ਨੇ। ਇੱਕ ਪਾਸੇ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਬੀਜੇਪੀ ਦੇ ਉਮੀਦਵਾਰਾਂ ਨੂੰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਸਵਾਲ ਪੁੱਛ ਰਹੇ ਨੇ। ਜੇਕਰ ਜਿਹੜੇ ਉਮੀਦਵਾਰ ਨੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ, ਜੇਕਰ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਉਮੀਦਵਾਰ, ਤਾਂ ਕਿਸਾਨ ਜਥੇਬੰਦੀਆਂ ਲਗਾਤਾਰ ਵਿਰੋਧ ਕਰ ਰਹੀਆਂ ਨੇ। ਤੁਸੀਂ ਹੰਸ ਰਾਜ ਹੰਸ ਜਾਂ ਇਸ ਤੋਂ ਇਲਾਵਾ ਗੁਰਮੀਤ ਖੁੱਡੀਆਂ, ਇਹ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵੱਡੇ ਨਾਮ ਨੇ, ਜਿਨ੍ਹਾਂ ਦਾ ਪਿਛਲੇ ਦਿਨੀ ਇੱਕ ਵੱਡਾ ਵਿਰੋਧ ਦੇਖਣ ਨੂੰ ਮਿਲਿਆ। ਪਰ ਇਸੇ ਉਪਰਾਲੇ ਤਹਿਤ ਕੁਝ ਕੁ ਜਨਤਕ ਜਥੇਬੰਦੀਆਂ ਨੇ, ਜਿਵੇਂ ਕੋਈ ਮਨਰੇਗਾ ਫਰੰਟ ਬਣੇ ਹੋਏ ਨੇ ਜਾਂ ਆਈਡੀਪੀ, ਜਿਹੜੀਆਂ ਇੱਕ ਜਨਤਕ ਜਥੇਬੰਦੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਉਪਰਾਲੇ ਹੈਗੇ ਨੇ ਕਿ ਅਸੀਂ ਵੀ ਸਵਾਲ ਪੁੱਛਾਂਗੇ ਸੁਹਿਰਦ ਤਰੀਕੇ ਦੇ ਨਾਲ ਜਿਹੜੇ ਉਮੀਦਵਾਰ ਨੇ, ਅਸੀਂ ਪੁੱਛਾਂਗੇ ਕਿ ਆਹ ਸਵਾਲ ਨੇ ਪੰਜਾਬ ਦੇ, ਇਹਨਾਂ ਪੰਜਾਬ ਦੇ ਸਵਾਲਾਂ ਦੇ ਉੱਪਰ ਤੁਹਾਡੀ ਪਾਰਟੀ ਦੀ ਕੀ ਰਾਏ ਹੈ, ਐਜ਼ ਏ ਉਮੀਦਵਾਰ ਲੋਕ ਸਭਾ ਦੇ ਤੁਹਾਡੀ ਕੀ ਰਾਏ ਹੈ। ਅੱਜ ਮੈਂ ਪਟਿਆਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਆਈਡੀਪੀ ਤੇ ਮਨਰੇਗਾ ਫਰੰਟ ਵੱਲੋਂ ਕਈ ਪ੍ਰੋਗਰਾਮ ਉਲੀਕਿਆ ਗਿਆ ਸੀ। ਇਸ ਪ੍ਰੋਗਰਾਮ ਦੇ ਵਿੱਚ ਪਟਿਆਲਾ ਤੋਂ ਡਾਕਟਰ ਬਲਵੀਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਜਾਂ ਡਾਕਟਰ ਧਰਮਵੀਰ ਗਾਂਧੀ, ਐਮਪੀ ਪ੍ਰਨੀਤ ਕੌਰ ਜਿਹੜੇ ਇੱਥੋਂ ਹੈਗੇ ਨੇ, ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਐਨ ਕੇ ਸ਼ਰਮਾ ਜਾਂ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਦੇ ਪ੍ਰੋਫੈਸਰ ਸਾਹਿਬ ਇੱਥੇ ਖੜ੍ਹੇ ਨੇ ਮਹਿੰਦਰਪਾਲ, ਉਹ ਵੀ ਇੱਥੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ। ਤਾਂ ਮੇਰੇ ਨਾਲ ਨੌਜਵਾਨ ਕੁੜੀਆਂ ਨੇ, ਬੀਬੀਆਂ ਨੇ, ਜਿਹੜੀਆਂ ਲੀਡ ਕਰ ਰਹੀਆਂ ਨੇ ਇਸ ਪ੍ਰੋਗਰਾਮ ਨੂੰ। ਮੇਰੇ ਨਾਲ ਰਮਨਜੋਤ ਕੌਰ ਨੇ ਜਿਹੜੇ ਮਨਰੇਗਾ ਫਰੰਟ ਤੋਂ ਨੇ, ਮੇਰੇ ਨਾਲ ਮਨਪ੍ਰੀਤ ਰਾਜਪੁਰਾ ਜੀ ਤੋਂ ਜਿਹੜੇ ਆਈਡੀਪੀ ਤੋਂ ਨੇ। ਸਭ ਤੋਂ ਪਹਿਲਾਂ ਮੈਂ ਮਨਪ੍ਰੀਤ ਜੀ ਕੋਲੋਂ ਪੁੱਛੂੰਗਾ, ਅੱਜ ਦੇ ਤੁਹਾਡੇ ਇਸ ਪ੍ਰੋਗਰਾਮ ਦਾ ਏਜੰਡਾ ਕੀ ਸੀ?
ਸਾਡੇ ਪ੍ਰੋਗਰਾਮ ਦਾ ਇਹ ਏਜੰਡਾ ਹੈ ਕਿ ਅੱਜ ਤੱਕ ਅਸੀਂ ਮਤਲਬ ਦੂਜੀ ਤਰ੍ਹਾਂ ਵਿਰੋਧ ਨਹੀਂ ਕਰਦੇ ਕਿ ਅਸੀਂ ਝੰਡੇ ਦਿਖਾਈਏ ਜਾਂ ਉਹਨਾਂ ਦੇ ਖਿਲਾਫ ਨਾਅਰੇ ਮਾਰੀਏ। ਅਸੀਂ ਹਰ ਇੱਕ ਕੈਂਡੀਡੇਟ ਨੂੰ ਬੋਲਣ ਦਾ ਮੌਕਾ ਦਿੰਦੇ ਹਾਂ। ਅਸੀਂ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਸਾਡੇ ਕੁਝ ਸਵਾਲ ਹੈ, ਅਸੀਂ ਸਵਾਲ ਵੀ ਉਹਨਾਂ ਨੂੰ ਬਕਾਇਦਾ ਦੇ ਦਿੱਤੇ ਕਿ ਆਹ ਸਵਾਲਾਂ ਤੇ ਸਾਡੇ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅਸਲੀ ਮੁੱਦੇ ਕੀ ਹੈ ਜਿਨ੍ਹਾਂ ਤੇ ਹਜੇ ਤੱਕ ਕੋਈ ਕੈਂਡੀਡੇਟ ਗੱਲ ਨਹੀਂ ਕਰ ਰਿਹਾ। ਤਾਂ ਉਹ ਇੱਕ ਆਰਾਮ ਨਾਲ ਉਹਨਾਂ ਦਾ ਸਤਿਕਾਰ ਕਰਕੇ ਅਸੀਂ ਉਹਨਾਂ ਨੂੰ ਸਟੇਜ ਤੇ ਬੋਲਣ ਦਾ ਮੌਕਾ ਦਿੰਦੇ ਹਾਂ। ਸਾਡੀ ਸਾਰੇ ਜਥੇਬੰਦੀਆਂ ਨੇ ਰਲ ਕੇ ਜਿਹੜਾ ਪ੍ਰੋਗਰਾਮ ਉਲੀਕਿਆ ਤੇ ਉਹਦੇ ਵੱਲੋਂ ਸਵਾਲਾਂ ਦੇ ਜਵਾਬ ਅਸੀਂ ਉਹਨਾਂ ਨੂੰ ਕਿਹਾ, ਜਿਵੇਂ ਨਸ਼ਿਆਂ ਤੇ ਹੋ ਗਏ ਜਾਂ ਮਨਰੇਗਾ ਫਰੰਟ ਤੇ ਹੈ, ਕੁੱਕ ਬੀਬੀਆਂ ਜਿਹੜੀਆਂ ਸਕੂਲਾਂ 'ਚ ਖਾਣਾ ਬਣਾਉਂਦੀਆਂ, 100 ਰੁਪਏ ਇੱਕ ਦਿਨ ਦਾ ਮਤਲਬ ਮਨਰੇਗਾ ਦੀ ਮਤਲਬ ਉਹਦੇ 'ਚੋਂ ਦਿਹਾੜੀ ਲੈਂਦੀ ਹੈ ਕੁੱਕ ਵੱਲੋਂ, ਤੇ ਐਵੇਂ ਹੀ ਆਸ਼ਾ ਵਰਕਰ ਹੈ। ਅਸੀਂ ਸਾਰਿਆਂ ਦੇ ਇਹਨਾਂ ਦੇ ਮੁੱਦੇ ਚੱਕ ਕੇ ਜਿਹੜੇ ਪੰਜਾਬ ਦੇ ਗੱਲ ਹੈ ਇਹ ਚੱਕ ਕੇ ਉਹਨਾਂ ਦੇ ਮਸਲਿਆਂ ਦੇ ਹੱਲ ਪੁੱਛਣਾ ਚਾਹੁੰਦੇ ਇਹਨਾਂ ਨੂੰ ਕਿ ਤੁਹਾਡੇ ਕੋਲ ਹੱਲ ਕੀ ਹੈ ਇਸ ਚੀਜ਼ ਦਾ।
ਤੇ ਤੁਸੀਂ ਸਾਰੇ ਜਿਹੜੇ ਉਮੀਦਵਾਰ ਨੇ ਉਹਨਾਂ ਤੱਕ ਅਪਰੋਚ ਕੀਤੀ ਸੀ?
ਬਿਲਕੁਲ ਜੀ, ਅਸੀਂ ਸਾਰੇ ਉਮੀਦਵਾਰਾਂ ਨੂੰ ਪਰਸਨਲੀ ਤੌਰ ਤੇ ਸੱਦਾ ਪੱਤਰ ਦੇ ਕੇ ਆਏ ਹਾਂ ਤੇ ਉਹਨਾਂ ਨੂੰ ਨਾਲ ਸਵਾਲ ਵੀ ਉੱਥੇ ਹੀ ਦੇ ਕੇ ਆਏ ਹਾਂ ਕਿ ਇਹ ਸਾਡੇ ਸਵਾਲ ਹੈ ਤੇ ਇਹਨਾਂ ਦੇ ਜਵਾਬ ਦਿੱਤੇ ਜਾਣ।
ਇਸ ਤਰੀਕੇ ਦੇ ਪ੍ਰੋਗਰਾਮ ਤੁਸੀਂ ਕਿੱਥੇ ਕਿੱਥੇ ਉਲੀਕੇ ਪੰਜਾਬ 'ਚ?
ਅਸੀਂ 2014 ਚ ਕਰਿਆ ਸੀ, ਉਸ ਤੋਂ ਬਾਅਦ ਹੁਣ ਕਰਿਆ ਜਾ ਰਿਹਾ। ਵੈਸੇ ਪੰਜਾਬ 'ਚ ਮੈਨੂੰ ਨਹੀਂ ਲੱਗਦਾ ਕਿਸੇ ਜਥੇਬੰਦੀ ਨੇ ਕੁਝ ਕਰਿਆ ਹੋਣਾ ਪ੍ਰੋਗਰਾਮ। ਇਹ ਸਾਡੀ ਜਥੇਬੰਦੀ ਹੈ, ਚਾਰ ਪੰਜ ਜਥੇਬੰਦੀਆਂ ਨੇ, ਪਿੰਡ ਬਚਾਓ ਪੰਜਾਬ ਬਚਾਓ, IDP ਹੈ, ਕੁੱਕ ਫਰੰਟ ਹੈ ਤੇ ਮਨਰੇਗਾ ਫਰੰਟ ਹੈ। ਇਹਨਾਂ ਨੇ ਰਲ ਕੇ ਉਲੀਕਿਆ ਕਿ ਪੂਰੇ ਪੰਜਾਬ 'ਚ ਅਸੀਂ ਇੱਕ ਨਵੀਂ ਸੇਧ ਦੇਣ ਜਾ ਰਹੇ ਹਾਂ ਕਿ ਅਸੀਂ ਸਵਾਲਾਂ ਦੇ ਜ਼ਰੀਏ ਕੈਂਡੀਡੇਟਾਂ ਨਾਲ ਗੱਲ ਕਰ ਸਕੀਏ।
ਜੀ, ਮੇਰੇ ਨਾਲ ਰਮਨਜੋਤ ਨੇ ਜਿਹੜੇ ਮਨਰੇਗਾ ਫਰੰਟ ਦੇ ਵਿੱਚ ਕੰਮ ਕਰਦੇ ਨੇ। ਐਜ਼ ਏ ਨੌਜਵਾਨ ਤੁਸੀਂ ਕੀ ਸੋਚਦੇ ਹੋ, ਜਿਹੜੇ ਉਮੀਦਵਾਰ ਨੇ ਕਿਸੇ ਵੀ ਪਾਰਟੀ ਦੇ ਨੇ, ਉਹ ਜਿਹੜੇ ਚੋਣਾਂ ਲੜ ਰਹੇ ਨੇ ਤਾਂ ਕਹਿੰਦੇ ਨੇ ਕਿ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ?
ਜਿਵੇਂ ਕਿ ਦੇਖਿਆ ਜਾ ਰਿਹਾ ਵੀ 75 ਸਾਲ ਹੋ ਗਏ ਨੇ ਸਾਨੂੰ ਵੋਟਾਂ ਪਾਉਂਦੇ ਨੂੰ, ਪਿੰਡਾਂ ਦੇ ਵਿੱਚ ਆਉਂਦੇ ਵੀ ਨੇਗੇ, ਠੀਕ ਆ, ਵੋਟਾਂ ਮੰਗਣ, ਉਹ ਕਹਿੰਦੇ ਵੀ ਨੇਗੇ, ਠੀਕ ਆ। ਵੱਧ ਤੋਂ ਵੱਧ ਕੀ ਹੁੰਦਾ ਗਾ, ਇੱਕ ਲੱਡੂਆਂ ਦਾ ਡੱਬਾ ਦੇ ਜਾਂਦੇ ਨੇ ਜਾਂ ਫਿਰ ਸਿਰਫ ਕੋਕ ਦੀ ਬੋਤਲ, ਉਹਨਾਂ 'ਤੇ ਵੋਟ ਲੈ ਜਾਂਦੇ ਨੇਗੇ, ਠੀਕ ਹੈ। ਪਰ ਜਿਹੜੇ ਪੰਜਾਬ ਦੇ ਸਾਡੇ ਅਸਲ ਮੁੱਦੇ ਨੇ, ਉਹਨਾਂ 'ਤੇ ਕੋਈ ਵੀ ਗੱਲ ਨਹੀਂ ਕਰ ਰਿਹਾ ਹੈਗਾ, ਠੀਕ ਆ। ਮਨਰੇਗਾ ਐਕਟ ਵੀ ਬਣਿਆ ਹੋਇਆ, 2005 'ਚ ਬਣਿਆ ਸੀ ਕਾਨੂੰਨ, 100 ਦਿਨ ਦੇ ਰੁਜ਼ਗਾਰ ਦੀ ਗਰੰਟੀ ਦਿੱਤੀ ਗਈ ਆ, ਜਿਹਦੇ ਵਿੱਚ 100 ਦਿਨ ਦਾ ਕੰਮ ਦੇਣਾ ਹੁੰਦਾ ਗਾ। ਕਾਨੂੰਨ ਕਹਿੰਦਾ ਵੀ ਕੰਮ ਦੀ ਅਰਜ਼ੀ ਦੇਣੀ ਹੁੰਦੀ ਹੈਗੀ, ਠੀਕ ਆ। ਪਰ ਇੱਥੇ ਕੀ ਹੁੰਦਾ, ਜੇ ਅਰਜ਼ੀਆਂ ਤਿਆਰ ਕਰਕੇ ਵੀ ਲੈ ਕੇ ਆਉਂਦੇ ਆ, ਕਹਿੰਦੇ ਨੇ ਅਰਜ਼ੀ ਨਾ ਦਿਓ, ਫੜਨ ਨੂੰ ਤਿਆਰ ਨਹੀਂ। ਨਾ ਸਾਡੀ ਪ੍ਰਸ਼ਾਸਨ ਸੁਣ ਰਿਹਾ, ਨਾ ਸਰਕਾਰੀ ਦਰਬਾਰ ਸੁਣੀ ਜਾ ਰਹੀ ਆ, ਨਾ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਏਜੰਡਾ ਹੈਗੀ। ਹਾਲੇ ਤੱਕ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਨਾ ਨਸ਼ਿਆਂ ਤੇ ਆ, ਚਾਹੇ ਉਹ ਰੁਜ਼ਗਾਰ ਦੇ ਮਾਮਲੇ ਨੇ, ਚਾਹੇ ਉਹ ਨਸ਼ਿਆਂ ਤੇ ਆ, ਚਾਹੇ ਕੋਈ ਵੀ ਮਾਮਲਾ ਹੈਗਾ ਸਾਡੇ ਪੰਜਾਬ ਦਾ। ਤੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਅੱਜ ਇੱਕ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਾ ਵੀ ਉਹਦੇ ਵਿੱਚ ਤੁਹਾਡੀ ਇਹ ਉਹਨਾਂ ਨੂੰ ਮੰਗ ਸੱਦਾ ਦਿੱਤਾ ਗਾ ਤੇ ਤੁਹਾਡੀ ਕੀ ਇਹਨਾਂ ਤੇ ਕਹਿਣਾ ਗਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਵੀ ਜਿਹੜੇ ਵੀ ਆਉਣਗੇ ਆਪਣੀ ਉਹਦੇ ਤੇ ਗੱਲ ਰੱਖਣ, ਸਭ ਦੀ ਸੁਣੀ ਜਾਊਗੀ, ਠੀਕ ਹੈ। ਜਿਹੜਾ ਨਹੀਂ ਆਊ ਉਹਦਾ ਤਾਂ ਮਤਲਬ ਘਾਟਾ ਹੀ ਆ ਸਾਡਾ, ਵੀ ਉਹਨੂੰ ਅਸੀਂ ਵੋਟ ਨਹੀਂ ਪਾਵਾਂਗੇ, ਜਿਹੜਾ ਇਹਨਾਂ ਮੁੱਦਿਆਂ ਤੇ ਹੀ ਗੱਲ ਕਰਨੀ ਨਹੀਂ ਚਾਹੂਗਾ, ਠੀਕ ਆ। ਉਸ ਤੋਂ ਬਾਅਦ ਦੇਖਾਂਗੇ ਵੀ ਜਿਹੜਾ ਜਿਸ ਤਰੀਕੇ ਨਾਲ ਗੱਲ ਕਰ ਰਿਹਾ, ਸਾਨੂੰ ਥੋੜ੍ਹਾ ਸੌਖਾ ਹੋ ਜਾਵੇ ਵੀ ਅਸੀਂ ਆਪਣੀ ਵੋਟ ਕਿਹਨੂੰ ਪਾਉਣੀ ਹੈਗੀ ਇਹ ਦੇਖਣ ਦੇ ਵਿੱਚ। ਤੇ ਉਸ ਤੋਂ ਬਾਅਦ ਜਿਵੇਂ ਕਿ ਦੇਖਿਆ ਜਾ ਰਿਹਾ ਹੈਗਾ ਪੰਜਾਬ ਦੇ ਵਿੱਚ ਜਿਹੜੇ ਵੀ ਨੇ ਅੱਜ ਕੱਲ੍ਹ ਹਾਲਾਤ ਨੇਗੇ, ਸਾਡਾ ਦੇਸ਼ ਵੀ ਆ ਜਿਹੜਾ, ਤੁਸੀਂ ਦੇਖਦੇ ਹੋ ਏਅਰਪੋਰਟਾਂ 'ਤੇ ਅੱਜ ਕਿੰਨੀ ਵੱਡੀਆਂ ਲਾਈਨਾਂ ਲੱਗੀਆਂ ਨੇ, ਬੱਚੇ ਬਾਹਰ ਨੂੰ ਜਾ ਰਹੇ ਨੇਗੇ। ਪਰ ਮਨਰੇਗਾ ਦੇ ਵਿੱਚ ਇਹਦੇ ਉਲਟ ਇੰਨੀਆਂ ਹੀ ਨੌਕਰੀਆਂ ਖਾਲੀ ਨੇ, 75,000 ਨੌਕਰੀਆਂ ਖਾਲੀ ਨੇ। ਜੇ ਦੇਣੀਆਂ ਚਾਹਣ ਉਹ ਅੱਜ ਭਰਤੀ ਕਰ ਸਕਦੇ ਨੇ, 40 ਜੋਬ ਕਾਰਡਾਂ ਪਿੱਛੇ ਇੱਕ ਮੇਟ, ਇੱਕ ਟੀਏ, ਪਰ ਕੋਈ ਵੀ ਗੱਲ ਨਹੀਂ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮਨਰੇਗਾ ਦਾ ਬਜਟ ਵੀ ਹੈ, ਐਵਰੇਜ ਕੰਮ ਆ ਜਿਹੜਾ ਉਹ 25 ਦਿਨ ਮਿਲਿਆ। ਕੋਈ ਇਹਦੇ ਤੇ ਗੱਲ ਨਹੀਂ ਕਰ ਰਿਹਾ ਵੀ ਜੇ ਅਸੀਂ ਇੰਨਾ ਬਜਟ ਰੱਖਾਂਗੇ ਤਾਂ 100 ਦਿਨ ਦਾ ਕੰਮ ਮਿਲ ਪਾਊ। ਕਿਸੇ ਦਾ ਕੋਈ ਏਜੰਡਾ ਨਹੀਂ ਹੈਗਾ ਇੱਕ ਵੀ ਪਾਰਟੀ ਦਾ। ਤਾਂ ਅਸੀਂ ਉਮੀਦ ਵੀ ਕਰਦੇ ਆਂਗੇ ਵੀ ਇਹ ਜਿਹੜੇ ਵੀ ਉਮੀਦਵਾਰ ਨੇਗੇ ਇਹਨਾਂ ਤੇ ਗੱਲ ਕਰਨ, ਅੱਗੇ ਜਾ ਕੇ ਆਪਣੀ ਗੱਲ ਰੱਖਣ। ਤਾਂ ਦੇਖਦੇ ਹਾਂ ਇਹਦੇ ਰਿਜ਼ਲਟਸ ਕੀ ਹੋਣਗੇ, ਸਿਰਫ ਸ਼ੁਰੂਆਤ ਕਰ ਰਹੇ ਹਾਂ ਹਾਲੇ ਅਸੀਂ।
ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਤਾਂ ਵਿਦੇਸ਼ਾਂ ਦੇ ਵਿੱਚ ਜਾਣ ਦਾ ਰੁਝਾਨ ਹੈ।
ਤੁਸੀਂ ਜਨਤਕ ਜਥੇਬੰਦੀਆਂ ਨਾਲ ਕਿਵੇਂ ਜੁੜੇ? ਖਾਸ ਕਰਕੇ ਯੂਥ ਜਨਤਕ ਜਥੇਬੰਦੀਆਂ ਵਾਲੇ ਪਾਸੇ ਬੜਾ ਥੋੜਾ ਆਉਂਦਾ।
ਮੈਂ ਪਿੰਡ ਦੇ ਵਿੱਚ ਇਹ ਸੀਗਾ, ਐਜ਼ ਏ ਮੇਡ ਜੁੜੀ ਸੀ ਉਹਨਾਂ ਨਾਲ। ਉਹ ਵੀ ਇਹ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਕੀ ਹੁੰਦਾ ਸੀਗਾ, ਜਿਹੜੇ ਘਰ ਬੈਠਦੇ ਸੀਗੇ ਉਹਨਾਂ ਦੀ ਹਾਜ਼ਰੀ ਪਾਈ ਜਾਂਦੀ ਸੀ, ਜਿਹੜੇ ਮਹੀਨਾ ਮਹੀਨਾ ਕੰਮ ਕਰਦੇ ਸੀ ਉਹਨਾਂ ਦੇ ਪੈਸੇ ਨਹੀਂ ਸੀ ਪੈਂਦੇ। ਉਹ ਮੇਰੇ ਕੋਲ ਆਏ, ਠੀਕ ਹੈ, ਉਹਨਾਂ ਨੂੰ ਲੱਗਿਆ ਵੀ ਚਲੋ ਐਜੂਕੇਟਡ ਵੀ ਆ ਥੋੜ੍ਹਾ। ਮੈਂ ਉਸ ਸਮੇਂ ਫ੍ਰੀ ਵੀ ਸੀ, ਮੇਰੀ ਡਿਗਰੀ ਪੂਰੀ ਹੋ ਗਈ ਸੀਗੀ, ਅਤੇ ਉਹ ਐਜ਼ ਏ ਮੇਡ ਦੇ ਰੂਪ ਵਿੱਚ ਮੈਂ ਕੰਮ ਕਰਨਾ ਸਟਾਰਟ ਕੀਤਾ। ਤਾਂ ਦੇਖਿਆ ਗਾ, ਉਹਨਾਂ ਨੂੰ ਕਿਹਾ, ਪੰਚਾਇਤ ਨੂੰ ਕਹਿਣਾ ਪਹਿਲਾਂ ਪਹਿਲਾਂ ਤਾਂ ਵੀ ਭਾਈ ਕੰਮ ਦੇਵੋ ਲਿਆ ਕੇ, ਠੀਕ ਆ, ਜਿਵੇਂ ਬਾਕੀ ਕਰਦੇ ਨੇ, ਜਾਂ ਫਿਰ ਸੈਕਟਰੀ ਨੂੰ ਕਹਿਣਾ, ਉਹ ਨਹੀਂ ਸੀ ਸੁਣਦੇ, ਠੀਕ ਆ। ਉਹ ਬਸ ਆਪਣੀ ਅੱਜ ਦੇ ਦਿੰਦੇ ਹਾਂ, ਕੱਲ੍ਹ ਨੂੰ ਦੇ ਦਿੰਦੇ ਹਾਂ। ਫਿਰ ਅਸੀਂ ਡੈਮੋਕ੍ਰੈਟਿਕ ਮਨਰੇਗਾ ਫਰੰਟ ਨਾਲ ਜੁੜੇ, ਜਿਹਨੇ ਸਾਨੂੰ ਇੱਕ ਰਸਤਾ ਦਿਖਾਇਆ ਵੀ ਭਾਈ ਕੰਮ ਦੀ ਅਰਜ਼ੀ ਦੇਣੀ ਹੁੰਦੀ ਹੈ, ਇਹ ਵੀ ਨਹੀਂ ਸੀ ਪਤਾ ਹੈਗਾ, ਠੀਕ ਆ, ਜਦ ਕਿ ਸਾਡੇ ਜੋਬ ਕਾਰਡ 'ਤੇ ਵੀ ਲਿਖਿਆ ਹੋਇਆ। ਜਿਨ੍ਹਾਂ ਅਧਿਕਾਰੀਆਂ ਦੀ ਡਿਊਟੀ ਬਣਦੀ ਆ ਕਾਨੂੰਨ ਨੂੰ ਲਾਗੂ ਕਰਾਉਣ ਲਈ, ਉਹਨਾਂ ਨੇ ਅੱਜ ਤੱਕ ਦੱਸਿਆ ਤੱਕ ਨਹੀਂ ਸੀ ਹੈਗਾ ਵੀ ਸਾਡਾ ਮਨਰੇਗਾ ਕਾਨੂੰਨ ਆ, ਇਹਨੂੰ ਇਸ ਤਰੀਕੇ ਨਾਲ ਲਾਗੂ ਕਰਾਉਣਾ ਹੁੰਦਾ ਗਾ।
ਤੇ ਕਿੰਨਾ ਕੁ ਤੁਸੀਂ ਅਚੀਵ ਹੋਏ ਆਪਣੇ ਕੰਮ ਦੇ ਵਿੱਚ, ਕਿੰਨਾ ਕੁ ਅਚੀਵ ਕੀਤਾ ਤੁਸੀਂ ਕਿ ਇੱਥੇ ਤੱਕ ਮਸਲੇ ਅਸੀਂ ਹੱਲ ਕਰਾਏ?
ਅਚੀਵਮੈਂਟ ਦੀ ਜੇ ਗੱਲ ਕਰੀਏ, ਹਲੇ ਤੱਕ ਨਹੀਂ ਦਿਖ ਰਹੀ ਹੈਗੀ ਸਾਨੂੰ, ਕਿਉਂਕਿ ਸਾਡੀਆਂ ਪਹਿਲਾਂ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ 156 ਅਰਜ਼ੀਆਂ ਗਈਆਂ ਹੋਈਆਂ ਨੇਗੀਆਂ, ਜਿਹਦੇ 'ਤੇ ਇੱਕ ਵੀ ਹੱਲ ਨਹੀਂ ਹੋਇਆ। ਉਹ ਪਿਛਲੇ ਸਾਲ ਦੀਆਂ ਨੇ, ਇਸ ਸਾਲ ਵੀ ਅਸੀਂ ਇਕੱਠੀਆਂ ਕਰਕੇ 187 ਦਿੱਤੀਆਂ ਨੇ। ਉਹ ਵਧਣ ਦੀ ਬਜਾਏ ਮਾਮਲੇ, ਘਟਣ ਦੀ ਬਜਾਏ ਮਾਮਲੇ ਵਧੇ ਨੇਗੇ, ਠੀਕ ਹੈ। ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਬੇਰੁਜ਼ਗਾਰੀ ਭੱਤੇ ਦੀਆਂ ਅਰਜ਼ੀਆਂ ਦਿੱਤੀਆਂ ਹੋਈਆਂ ਨੇ, ਜੇ ਉਹਦੇ 'ਤੇ ਵੀ ਮਤਲਬ ਇਹ ਆ ਹਲੇ ਤੱਕ ਇੱਕ ਵੀ ਅਰਜ਼ੀ ਦਾ ਨਿਪਟਾਰਾ ਨਹੀਂ ਕੀਤਾ ਹੈਗਾ। 56 ਅਰਜ਼ੀਆਂ 'ਤੇ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਲੋਕਪਾਲ ਨੇ ਆਰਡਰ ਵੀ ਕਰਤੇ ਸੀਗੇ ਵੀ ਜਿਹਦੀ ਡਿਊਟੀ ਬਣਦੀ ਹੈ ਫਿਕਸ ਕਰਕੇ ਦਵੋ, ਪਰ ਨਹੀਂ ਮਿਲ ਪਾ ਰਿਹਾ। ਜਿਨ੍ਹਾਂ ਨੇ ਰੂਲ ਫਰੇਮ ਕਰਨੇ ਸੀ, ਉਹ ਵੀ ਨਹੀਂ ਕੀਤੇ ਹਲੇ ਤੱਕ ਮਨਰੇਗਾ ਦੇ ਵਿੱਚ, ਜਿਹੜੇ ਕਿ ਬੇਰੁਜ਼ਗਾਰੀ ਭੱਤੇ ਦੇ ਸੀਗੇ, ਉਹ ਵੀ ਰੂਲ ਵੀ ਫਰੇਮ ਨਹੀਂ ਕੀਤੇ ਹੈਗੇ। ਇੱਕ ਪਾਸੇ ਤਾਂ ਸਾਡੀ ਸਰਕਾਰ ਆ ਜਿਹੜੀ, ਉਹ ਗੱਲ ਕਰ ਰਹੀ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ, ਪਰ ਦੂਜੇ ਪਾਸੇ ਜਿਹੜਾ ਸਾਡਾ ਬਣਿਆ ਹੋਇਆ ਕਾਨੂੰਨ ਆ ਲਾਗੂ, ਉਹਨੂੰ ਲਾਗੂ ਕਰਨ ਨੂੰ ਇਹ ਤਿਆਰ ਨਹੀਂ ਹੈਗੀ। ਉਹ ਬਿਲਕੁਲ ਉਲਟ ਹੋ ਰਹੀ ਹੈ ਗੱਲ, ਠੀਕ ਹੈ।
ਜੀ ਬਿਲਕੁਲ। ਸਾਡੇ ਨਾਲ ਬੀਬੀ ਜੀ ਨੇ। ਬੀਬੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਹਰਪਾਲ ਕੌਰ ਆ ਜੀ, ਪਿੰਡ ਮੇਰਾ ਲਵਾਣਾ ਟੇਕੂ ਹੈ ਜੀ।
ਜੀ, ਤੇ ਤੁਹਾਨੂੰ ਕੀ ਲੱਗਦਾ ਕਿ ਲੀਡਰ ਮਸਲੇ ਹੱਲ ਕਰ ਦਿੰਦੇ ਨੇ ਲੋਕਾਂ ਦੇ?
ਨਹੀਂ ਵੀਰ ਜੀ, ਬਿਲਕੁਲ ਨਹੀਂ। ਆਉਂਦੇ ਨੇ ਉਮੀਦਵਾਰ ਜੇ ਪਿੰਡਾਂ 'ਚ ਤਾਂ ਸਾਡੇ ਵਰਗੇ ਬੀਬੀਆਂ ਨੂੰ ਇਕੱਠੇ ਕਰਕੇ ਸਾਨੂੰ ਦੋ ਦੋ ਲੱਡੂ ਦੇ ਕੇ ਸਾਨੂੰ ਕਹਿੰਦੇ ਨੇ ਤਾੜੀ ਮਾਰ ਦਿਓ। ਜੇ ਅਸੀਂ ਕਹਿੰਦੇ ਵੀ ਕੋਈ ਗੱਲ ਕਰੀਏ ਉਮੀਦਵਾਰ ਨਾਲ, ਤਾਂ ਜਿਹੜੇ ਮੂਹਰੇ ਖੜੇ ਹੁੰਦੇ ਨੇ ਘੜੰਮ ਚੌਧਰੀ ਬਣੇ, ਉਹ ਸਾਨੂੰ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੇ। ਇਹਨਾਂ ਦੀ ਬੇਇੱਜ਼ਤੀ ਹੋ ਜੂਗੀ, ਇਹਨਾਂ ਦੇ ਇਹ ਹੋ ਜੂ, ਇਹ ਹੋ ਜੂ, ਸਾਨੂੰ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੇ, ਗੱਲ ਨਹੀਂ ਕਰਨ ਦਿੰਦੇ। ਸਾਡੇ ਕਿਤੇ ਵੀ ਸੁਣਵਾਈ ਨਹੀਂ। ਜੇ ਕੋਈ ਕਿਤੇ ਵੀ ਗੱਲ ਕਰਦਾ, ਸਾਨੂੰ ਤਾਂ ਪਹਿਲਾਂ ਜਿਹੜੇ ਮੂਹਰੇ ਚਮਚੇ ਖੜੇ ਹੁੰਦੇ ਨੇ, ਇਹੀ ਨਹੀਂ ਗਾਹਾਂ ਗੱਲ ਕਰਨ ਦਿੰਦੇ ਉਹਨਾਂ ਨਾਲ।
ਚਮਚਿਆਂ ਦਾ ਤੇ ਘੜੰਮ ਚੌਧਰੀਆਂ ਦਾ ਹੱਲ ਕੀ ਹੈ?
ਉਹ ਤਾਂ ਦੇਖੋ ਇਹੀ ਹੈਗਾ ਵੀ ਜਿਹੜੇ ਉਮੀਦਵਾਰ ਖੜ੍ਹੇ ਨੇ ਵੀ ਨੇਗੇ, ਠੀਕ ਆ, ਉਹਨਾਂ ਦਾ ਵੀ ਰਾਈਟ ਬਣਦਾ ਗਾ ਵੀ ਅਸੀਂ ਜੇ ਸਾਨੂੰ ਇਹਨਾਂ ਲੋਕਾਂ ਨੇ ਚੁਣਿਆ, ਅਸੀਂ ਇਹਨਾਂ ਲਈ ਕੰਮ ਕਰਨਾ ਗਾ। ਬਟ ਇਹ ਬਿਲਕੁਲ ਨਹੀਂ ਹੁੰਦਾ ਹੈਗਾ। ਕੀ ਹੁੰਦਾ ਗਾ, ਉਹਨਾਂ ਨੇ ਆਪਣੇ ਚਮਚੇ ਛੱਡੇ ਹੁੰਦੇ ਨੇ। ਜਿਵੇਂ ਹੁਣ ਪਿੰਡਾਂ ਦੇ ਵਿੱਚ ਵੀ ਦੇਖਿਆ ਜਾਂਦਾ, ਜਿਨ੍ਹਾਂ ਦੀ ਸਰਕਾਰ ਹੁੰਦੀ ਆ ਉਹਨਾਂ ਦੇ ਹੀ ਮੇਟ ਹੁੰਦੇ ਨੇਗੇ ਭਰਤੀ ਕੀਤੇ ਹੋਏ, ਠੀਕ ਆ। ਦੂਜੇ ਬੰਦੇ ਦੀ ਕੋਈ ਗੱਲ ਨਹੀਂ ਸੁਣਨਾ। ਅੱਜ ਕੱਲ੍ਹ ਕੰਮ ਵੀ ਕਰਾਉਣਾ ਗਾ ਤਾਂ ਉਹਨਾਂ ਦੇ ਹੀ ਚੱਲਦੀ ਹੈਗੀ, ਠੀਕ ਆ, ਦਫ਼ਤਰਾਂ ਦੇ ਵਿੱਚ।
ਮਨਰੇਗਾ ਦੇ ਵਿੱਚ ਫਰਾਡ ਤਾਂ ਕਰਦੇ ਨੇ ਜਿਹੜੇ ਉਹ ਥੱਲੇ ਅਧਿਕਾਰੀ ਜਾਂ ਲੋਕ ਹੁੰਦੇ ਨੇ ਜਿਹੜੇ ਪਿੰਡਾਂ ਦੇ ਵਿੱਚ, ਕਈਆਂ ਦੇ ਪੈਸੇ ਨਹੀਂ ਆਉਂਦੇ, ਕਈ ਕਈ ਸਾਲ ਪੈਸੇ ਨਹੀਂ ਆਉਂਦੇ, ਕਈਆਂ ਦੇ ਪ੍ਰੋਜੈਕਟ ਨਹੀਂ ਬਣਦੇ, ਇਦਾਂ ਹੀ ਕੰਮ ਲਾ ਦਿੰਦੇ ਨੇ ਉਹਨਾਂ ਨੂੰ।
ਹਾਂਜੀ ਬਿਲਕੁਲ, ਇਹੋ ਜਿਹੇ ਕਈ ਮਾਮਲੇ ਸਾਡੇ ਪਿਛਲੇ ਸਮਿਆਂ ਦੇ ਵਿੱਚ ਆਏ ਨੇ ਸਾਹਮਣੇ ਅਤੇ ਅਸੀਂ ਉਹ ਨਾਲ ਨਾਲ ਉਠਾਉਂਦੇ ਵੀ ਰਹੇ ਆਂਗੇ, ਠੀਕ। ਜਿਵੇਂ ਮਨਰੇਗਾ ਦੇ ਵਿੱਚ ਪਹਿਲਾਂ ਹੁੰਦਾ ਸੀਗਾ, ਜਾਲੀ ਹਾਜ਼ਰੀਆਂ ਪਾਈਆਂ ਜਾਂਦੀਆਂ ਸੀਗੀਆਂ, ਠੀਕ ਆ, ਅਤੇ ਘਰੇ ਬੈਠਿਆਂ ਦੇ ਪੈਸੇ ਪਾਏ ਜਾਂਦੇ ਸੀਗੇ, ਜਿਹੜੇ ਕੰਮ ਕਰਦੇ ਸੀ ਉਹਨਾਂ ਦੇ ਪੈਸੇ ਹੀ ਨਹੀਂ ਸੀ ਪਾਏ ਜਾਂਦੇ ਹੈਗੇ। ਉਹਨੂੰ ਲੈ ਕੇ ਇੱਕ ਲੜਾਈ ਵੀ ਲੜੀ ਆ, ਤਾਂ ਕਿਤੇ ਜਾ ਕੇ ਉਹਨਾਂ ਨੇ ਔਨਲਾਈਨ ਸਿਸਟਮ ਵੀ ਕਰਤਾ ਵੀ ਜਿਹੜਾ ਕੰਮ 'ਤੇ ਜਾਓ ਉਹਦੀ ਉਹ ਫੋਟੋ ਹੋਊਗੀ, ਠੀਕ ਆ। ਕੁਛ ਕੁ ਫਰਕ ਵੀ ਪਿਆ ਗਾ ਸਮੇਂ ਜਿਵੇਂ ਜਿਵੇਂ ਅਸੀਂ ਲੜੇ ਆਂਗੇ, ਠੀਕ ਆ, ਵੀ ਉਹ ਕੰਮ ਦੇ ਦੌਰਾਨ ਜਿਹੜਾ ਕੰਮ 'ਤੇ ਰਹੂਗਾ ਉਹਦੀ ਉਹ ਹਾਜ਼ਰੀ ਲੱਗੂਗੀ, ਘਰ ਬੈਠਿਆਂ ਦੀ ਨਹੀਂ ਲੱਗੂ। ਇਹ ਚੀਜ਼ਾਂ ਦਾ ਫਰਕ ਪਿਆ ਗਾ, ਠੀਕ ਆ। ਇਹਦੇ ਵਿੱਚ ਵੀ ਪਰ ਉਹ ਚੋਰ ਮੋਰੀਆਂ ਕਰਦੀਆਂ ਨੇ। ਕਈ ਵਾਰ ਤਾਂ ਕੀ ਕਰਦੇ ਨੇ, ਖਾਲੀ ਜ਼ਮੀਨ ਦੀ ਫੋਟੋ ਖਿੱਚ ਕੇ ਪਾਤੀ। ਕਿੰਨੇ ਹੀ ਰਿਕਾਰਡ ਅਸੀਂ ਇਕੱਠਾ ਵੀ ਕਰਕੇ ਦਿੱਤਾ ਲੋਕਪਾਲ ਨੂੰ, ਠੀਕ ਹੈ। ਉਹਦੇ 'ਤੇ ਹਲੇ ਦਿੱਤੀਆਂ ਹੋਈਆਂ ਨੇ, ਦੇਖਦੇ ਹਾਂ ਕੀ ਕਰਦੇ ਨੇ। ਕੱਲ੍ਹ ਵੀ ਸਾਡੀ ADC sir ਨਾਲ ਮੀਟਿੰਗ ਹੋਈ ਆ, ਉਹ ਕਹਿ ਰਹੇ ਨੇ ਮੈਨੂੰ ਦਵੋ। ਕਾਠ ਮੱਠੀ ਪਿੰਡ ਦਾ ਹੀ ਮਾਮਲਾ ਸੀਗਾ, ਉਹ 'ਤੇ ਮੇਟ 'ਤੇ ਰਿਕਵਰੀ ਪਈ ਹੋਈ ਸੀਗੀ, ਉਹੀ ਮੇਟ ਜਿਹੜਾ ਗੈਰ ਕਾਨੂੰਨੀ ਕਰ ਰਿਹਾ ਦੁਬਾਰਾ ਫੇਰ ਲਗਾਇਆ ਗਿਆ। ਸਰ ਕਹਿ ਰਹੇ ਨੇ ਵੀ ਮੈਨੂੰ ਦੇ ਜੋ, ਮੈਂ ਕਰ ਦੇਣਾ। ਅਤੇ ਕਿੰਨੇ ਹੀ ਮਤਲਬ ਪਿੰਡਾਂ ਦੇ ਸਾਡੇ ਮਾਮਲੇ ਨੇਗੇ ਕਿ ਜਿਹੜੇ ਪਿੰਡਾਂ ਦੇ ਵਿੱਚ ਇਜਲਾਸ ਹੀ ਨਹੀਂ ਹੋਏ। ਦਰਗਾਹਪੁਰਾ ਕਿੰਨੇ ਸਮੇਂ ਤੋਂ, ਨੌਰੇ ਪਿੰਡ 'ਚ ਨਹੀਂ ਹੋਇਆ, ਬਾਬਰਪੁਰ 'ਚ ਨਹੀਂ ਹੋਇਆ ਗਾ, ਹੱਲੇ 'ਚ ਨਹੀਂ ਹੋਇਆ ਗਾ, ਕਿੰਨੇ ਹੀ ਪਿੰਡ ਨੇਗੇ। ਦੂਜੇ ਪਾਸੇ ਜਿਹੜੇ ਇਹਨਾਂ ਦੇ ਆਪਦੇ ਮਤਲਬ ਚਮਚਾਗਿਰੀ ਕਰਦੇ ਨੇਗੇ, ਉੱਥੇ ਇਹ ਕਰ ਦਿੰਦੇ ਨੇਗੇ ਜਾਲੀ ਤਰੀਕੇ ਨਾਲ। ਜਿਵੇਂ 40 ਜੋਬ ਕਾਰਡਾਂ ਪਿੱਛੇ ਇੱਕ ਮੇਟ ਚੁਣਨਾ ਹੁੰਦਾ, ਬਹੁਤੇ ਪਿੰਡਾਂ ਦੇ ਵਿੱਚ ਤਾਂ 150-150 ਜੋਬ ਕਾਰਡ ਆ, 200-200 ਇੱਕੇ ਮੇਟ ਹਾਜ਼ਰੀ ਲਾਈ ਜਾ ਰਿਹਾ। ਜਿੱਥੇ ਇਹਨਾਂ ਦੇ ਆਪਦੀ ਉਹ ਨੇਗੇ ਨੁਮਾਇੰਦੇ, ਉੱਥੇ 40 ਜੋਬ ਕਾਰਡਾਂ ਦੇ ਵੀ ਦੋ ਮੇਟ ਚੁਣ ਰਹੇ ਨੇ। ਪਿੰਡ ਸਕੋਹਾ, ਸਾਡੇ ਕੋਲ ਰਿਕਾਰਡ ਵੀ ਆ, ਅਸੀਂ ਰਿਕਾਰਡ ਦੇ ਆਧਾਰ 'ਤੇ ਗੱਲ ਕਰ ਰਹੇ ਹਾਂਗੇ। ਤਾਂ ਅਸੀਂ ਕਹਿੰਦੇ ਹਾਂ ਵੀ ਜੇ ਚੁਣਨੇ ਹੀ ਨੇ ਤੁਸੀਂ ਸਾਰੇ ਕਿਤੇ ਚੁਣੋ, ਬਾਕੀਆਂ ਨੂੰ ਵੀ ਰੁਜ਼ਗਾਰ ਮਿਲੇ, ਵੀ ਇਹ ਫਰਕ ਪਾਰਸ਼ੀਅਲਟੀ ਕਿਉਂ?
ਬਿਲਕੁਲ ਬਿਲਕੁਲ, ਧਾਂਦਲੀਆਂ ਹੁੰਦੀਆਂ ਨੇ ਹੇਠਲੇ ਲੈਵਲ ਦੇ ਉੱਪਰ। ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਸਾਰੀ, ਆਪਣੀ ਫੀਡਬੈਕ ਤੁਸੀਂ ਹਰ ਵਾਰ ਦੀ ਤਰ੍ਹਾਂ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।